ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਅਕਸਰ ਹੀ ਆਪਣੇ ਤੰਜ ਭਰੇ ਲਹਿਜ਼ੇ ਦੇ ਵਿੱਚ ਬੇਬਾਕੀ ਦੇ ਨਾਲ ਬੋਲਣ ਦੇ ਕਰਕੇ ਜਾਣੇ ਜਾਂਦੇ ਨੇ। ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਤਿੱਖੇ ਨਿਸ਼ਾਨੇ ਸਾਧ ਕੇ ਘੇਰਦੇ ਹੋਏ ਨਜ਼ਰ ਆਏ ਬਿਕਰਮ ਮਜੀਠੀਆ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ। ਉਹ ਯੁੱਧ ਲਗਾਤਾਰ ਕਾਰਗਰ ਸਿੱਧ ਵੀ ਹੋ ਰਿਹਾ ਸੀ, ਪਰ 31 ਮਈ ਡੈਡਲਾਈਨ ਸੀ, ਤਾਂ ਨਸ਼ਾ ਖਤਮ ਕਰਨ ਦੇ ਲਈ 31 ਮਈ ਸੀ ਕਿ 31 ਮਈ ਤੱਕ ਸੂਬੇ ਨੂੰ ਨਸ਼ਾ ਮੁਕਤ ਪੰਜਾਬ ਬਣਾ ਦੇਵਾਂਗੇ, ਜਿਸ ਦੇ ਉੱਤੇ ਬਿਕਰਮ ਮਜੀਠੀਆ ਨੇ ਤਿੱਖਾ ਤੰਜ ਕੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਖੁਦ ਨਸ਼ੇ ਦੇ ਵਿੱਚ ਰਹਿੰਦੇ ਨੇ, ਤਾਂ ਫਿਰ ਨਸ਼ਾ
ਵੇਖੋ ਕਿ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਦਾ ਸਮਾਂ ਵਿਚਾਰੋ ਕਿ ਉਹਨਾਂ ਨੇ ਆਈ ਵਾਰੀ ਇੱਕ ਨਵਾਂ ਝੂਠ ਬੋਲਿਆ ਔਰ ਸਫੇਦ ਝੂਠ ਬੋਲਦੇ ਔਰ ਉਸ ਤੇ ਫਿਰ ਮੁੜ ਕੇ ਮੁੱਕਰ ਜਾਂਦੇ। ਮੈਂ ਦੋ ਤਿੰਨ ਉਦਾਹਰਨ ਦਊਂ ਵੱਡੇ। ਇਹਨਾਂ ਨੇ ਇੱਕ ਆਪਦਾ ਵੱਡਾ ਵਾਅਦਾ ਕੀਤਾ ਸੀਗਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਹਰ ਧੀ ਭੈਣ ਨੂੰ ਦੇਵਾਂਗੇ। ਤੁਸੀਂ ਅੰਦਾਜ਼ਾ ਲਾ ਲਓ, ਉਹਦਾ 13,000 ਕਰੋੜ ਰੁਪਈਆ ਇੱਕ ਸਾਲ ਦਾ ਬਣਦਾ। 3 ਸਾਲ ਬੀਤ ਗਏ ਆ, 36,000 ਕਰੋੜ ਤਾਂ ਉਹ ਦੇਣ ਵਾਲਾ, ਕੀ ਉਹ ਦਿੱਤਾ? ਫਿਰ ਦੂਜਾ ਵਾਅਦਾ ਇਹਨਾਂ ਨੇ ਕੀਤਾ ਸੀਗਾ ਕਿ ਅਸੀਂ ਜਿਹੜਾ ਆ ਇਲੀਗਲ ਮਾਈਨਿੰਗ ਚੱਲਦੀ ਆ, ਅਸੀਂ ਇਸ ਨੂੰ ਸਾਰੇ ਨੂੰ ਲੀਗਲਾਈਜ਼ ਕਰਕੇ 20,000 ਕਰੋੜ ਰੁਪਈਆ ਆਮਦਨ ਇਹਦੇ ਚੋਂ ਕੱਢਾਂਗੇ, ਜਿਹੜਾ ਅਸੀਂ ਗਰੀਬਾਂ ਤੇ ਖਰਚ ਕਰਾਂਗੇ। ਰੋਜ਼ ਰੌਲਾ ਪੈਂਦਾ। ਇਹਨਾਂ ਨੂੰ ਪੁੱਛੋ ਤੁਸੀਂ, 20,000 ਛੱਡੋ, ਜੇ 500-700 ਵੀ ਟੱਪੇ ਹੋ। ਦੂਜਾ ਝੂਠ ਇਹ ਬੋਲਿਆ। ਫਿਰ ਤੀਜਾ ਇਹਨਾਂ ਨੇ ਮੁਲਾਜ਼ਮਾਂ ਨਾਲ ਕੀਤੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਇਹਨਾਂ ਨੂੰ ਪੁੱਛੋ ਤੁਸੀਂ, 2000 ਮੈਨੂੰ ਲੱਗਦਾ 22 ਦੀ ਨੋਟੀਫਿਕੇਸ਼ਨ ਕੀਤੀ ਹੈ, ਜੇ ਅੱਜ ਤੱਕ ਪੁਰਾਣੀ ਪੈਨਸ਼ਨ ਬਹਾਲ ਕੀਤੀ? ਲੋਕ ਕੋਰਟ ਚੋਂ ਜਾ ਕੇ ਆਰਡਰ ਲੈ ਰਹੇ ਆ। ਇਹਨਾਂ ਦੀ ਨੀਅਤ ਅੱਜ ਵੀ ਮਾੜੀ ਹੈ। ਫਿਰ ਇਹਨਾਂ ਨੇ ਕਿਹਾ ਸੀ ਅਸੀਂ ਹਰ ਬੱਚੇ ਨੂੰ, ਬੇਰੋਜ਼ਗਾਰ ਬੱਚੇ ਨੂੰ ਨੌਕਰੀ ਦੇਵਾਂਗੇ। ਦੱਸੋ ਕਿੰਨਿਆਂ ਨੂੰ ਨੌਕਰੀ ਦਿੱਤੀ ਹੈ? ਪੰਜਾਬ ਦਿਆਂ ਨੂੰ ਤਾਂ ਕੀ ਦੇਣੀ ਸੀਗੀ, ਜੰਮੂ ਕਸ਼ਮੀਰ, ਹਰਿਆਣਾ, ਗੁਆਂਢੀ ਸੂਬਿਆਂ ਤੋਂ ਲਿਆ ਲਿਆ ਬੱਚੇ, ਮਾੜੀ ਮੋਟੀ ਨੌਕਰੀ ਦਿੱਤੀ ਹੈ। ਪੰਜਾਬ ਦੇ ਤਾਂ ਫਿਰ ਬੇਰੁਜ਼ਗਾਰ ਕੰਧਾਂ ਨਾਲ ਵੱਜਦੇ ਫਿਰਦੇ। ਇਸ ਲਈ ਹਰ ਵਾਅਦੇ ਤੋਂ ਇਹ ਸਰਕਾਰ ਭੱਜੀ ਆ। ਜਿਹੜਾ ਡਿਵੈਲਪਮੈਂਟ ਦਾ ਵਾਅਦਾ ਸੀ, ਜਿਹੜਾ ਇੱਥੇ ਇੰਡਸਟਰੀਅਲ ਗਰੋਥ ਦਾ ਵਾਅਦਾ ਸੀ, ਮਤਲਬ ਹਰ ਚੀਜ਼ 'ਚ ਸਰਕਾਰ ਫੇਲ ਹੋ ਗਈ। ਔਰ ਨਸ਼ਾ ਮੁੱਖ ਮੰਤਰੀ ਛਡਾਊ, ਜਿਹੜਾ ਆਪ ਸਭ ਤੋਂ ਵੱਡਾ ਨਸ਼ਈ ਹੈ, ਪੌਣੀ ਬੋਤਲ ਦੀ ਸ਼ਰਾਬ ਪੀ ਕੇ ਜਿਹਨੂੰ ਕਦੇ ਜਰਮਨੀ ਦੇ ਜਹਾਜ਼ ਤੋਂ ਲਾਹਤਾ ਹੋਵੇ, ਕਦੇ ਪਾਰਲੀਮੈਂਟ 'ਚ ਪ੍ਰਧਾਨ ਮੰਤਰੀ ਦੇਸ਼ ਦੇ ਨੇ ਕਿਹਾ ਹੋਵੇ ਕਿ ਅੱਜ ਪੀ ਕੇ ਆਏ ਹੋ ਕਿ ਸੋਫੀ ਆਏ ਹੋ। ਪਾਰਲੀਮੈਂਟ 'ਚ ਇਹਦੇ ਨਾਲ ਦੇ ਐਮਪੀ, ਇਹਦੀ ਪਾਰਟੀ ਦੇ ਐਮਪੀਆਂ ਨੇ ਸ਼ਿਕਾਇਤ ਕਰਤੀ ਹੋਵੇ ਕਿ ਜੀ ਇਹ ਪੀ ਕੇ ਆਇਆ ਹੀ ਨਹੀਂ ਇਹਦੇ ਨਾਲ ਬਹਿ ਸਕਦੇ, ਇਹ ਚੋਂ ਇੰਨੀ ਬਦਬੂ ਆਉਂਦੀ ਹੈ। ਸਪੀਕਰ ਆਫ ਦਾ ਲੋਕ ਸਭਾ, ਜਿਹੜਾ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਆ, ਉਹਨਾਂ ਨੇ ਕਿਹਾ ਹੋਵੇ ਕਿ ਭਾਈ ਤੂੰ ਅੱਜ ਪੀ ਕੇ ਆਇਆ, ਤੈਨੂੰ ਬੋਲਣ ਦਾ ਟਾਈਮ ਨਹੀਂ ਮਿਲਣਾ। ਉਹ ਬੰਦਾ ਜਿਹੜਾ ਗੁਰੂ ਦੀ ਹਾਜ਼ਰੀ 'ਚ ਜਾ ਕੇ ਸ਼ਰਾਬ ਪੀ ਕੇ ਚਲੇ ਜਾਏ, ਉਹ ਮੁਹਿੰਮ ਦਾ ਜੇ ਮੁਖੌਟਾ ਹੋਵੇ ਤੇ ਲੋਕ ਨਸ਼ਾ ਖਤਮ ਹੋਣਾ। ਇਸ ਲਈ 31 ਤਰੀਕ ਇੱਕ ਇੱਕ PR drama ਹੈ ਜੀ, ਇਹ ਅਖਬਾਰੀ ਡਰਾਮਾ ਜਿਹੜਾ ਅਖਬਾਰਾਂ 'ਚ ਸ਼ੁਰੂ ਹੋਊਗਾ ਤੇ ਅਖਬਾਰਾਂ 'ਚ ਖਤਮ ਹੋ ਜਾਊਗਾ। ਅਸਲੀ ਹਾਲਾਤ ਪਿੰਡਾਂ ਦੇ ਕੀ ਨੇ, ਉਹ ਰੋਜ਼ ਆਉਂਦੇ ਆ, ਰੋਜ਼ ਅਖਬਾਰਾਂ ਤੇ ਟੀਵੀਆਂ ਤੇ ਉਹਦੀ ਖਬਰ ਲੱਗ ਰਹੀ ਹੈ। ਇਸ ਲਈ ਹਰ ਚੀਜ਼ ਇੱਕ PR stunt ਹੈ ਜੀ, ਉਸ ਤੋਂ ਗਾਂਹ ਕੁਛ ਨਹੀਂ ਆ। ਪੰਜਾਬ ਦੀ ਅਸਲੀ ਹਾਲਾਤ ਇਹ ਹੈ ਕਿ ਪੰਜਾਬ ਅੱਜ ਆਰਥਿਕ ਪੱਖੋਂ ਵੀ, ਲਾਅ ਐਂਡ ਆਰਡਰ ਪੱਖੋਂ ਵੀ, ਹਰ ਪੱਖ ਤੋਂ ਪੰਜਾਬ ICU 'ਚ ਪਿਆ, ਐਮਰਜੈਂਸੀ ਵਾਰਡ 'ਚ ਪਿਆ। ਪੰਜਾਬ ਦਾ ਕੋਈ ਵਾਲੀ ਵਾਰਿਸ ਨਹੀਂ ਔਰ ਪੰਜਾਬ ਨੂੰ ਚਲਾਇਆ ਜਾ ਰਿਹਾ ਹੈ ਦਿੱਲੀ ਦੇ ਰਿਮੋਟ ਕੰਟਰੋਲ ਨਾਲ। ਸਾਰੇ ਵੱਡੇ ਅਹੁਦਿਆਂ ਤੇ ਦਿੱਲੀ ਦੇ ਲੋਕ ਤੈਨਾਤ ਨੇ ਔਰ ਉਹ ਲੋਕਾਂ ਦਾ ਇੱਕੋ ਮਕਸਦ ਹੈ ਕਿ ਪੰਜਾਬ ਨੂੰ ਲੁੱਟੋ ਤੇ ਆਪਣੇ ਦਿੱਲੀ ਦੇ ਆਪ ਦੀਆਂ ਜੇਬਾਂ ਭਰੋ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ।
ਸਰ, ਝੋਨਾ ਕਿਹਾ ਜੀ 1 ਤਰੀਕ ਤੋਂ ਚਾਲੂ ਕਰ ਦਿਓ, ਜਦਕਿ ਪਹਿਲਾਂ ਸਰਕਾਰਾਂ ਆਉਂਦੀਆਂ ਸੀ 14-15 ਨੂੰ ਚਾਲੂ ਹੁੰਦਾ ਹੈ, ਪਰ ਹਾਲੇ ਇਹਨਾਂ ਕੋਈ ਤਿਆਰੀ ਕੋਈ ਨਹੀਂ ਕਿਉਂਕਿ ਬਿਜਲੀ ਦੇ ਕੱਟ ਵੀ ਲੱਗ ਰਹੇ ਨੇ।
ਦੇਖੋ, ਜੋ ਸੀਜ਼ਨ ਵੀ ਨਿਕਲਿਆ ਜੀ, ਲੋਕੀ ਕਾਫੀ ਉਹਦੇ 'ਚ ਪ੍ਰੋਬਲਮਸ ਆੜ੍ਹਤੀਆਂ ਨੂੰ, ਹੋਰ ਕਿਸਾਨਾਂ ਨੂੰ ਫੇਸ ਕਰਨ ਨੂੰ ਮਿਲੀਆਂ ਹੀ ਨੇ। ਸਰਕਾਰ ਇਸ ਮੁੱਦੇ ਤੇ ਸੀਰੀਅਸ ਹੈ ਨਹੀਂ। ਕਹਿਣ ਨੂੰ ਮੈਂ ਫੇਰ ਕਹਿ ਦਿਆਂ, ਬਹੁਤ ਕੁਝ ਕਹਿ ਰਹੇ ਆ, ਮਗਰ ਗਰਾਊਂਡ ਜ਼ੀਰੋ ਦੀ ਰਿਐਲਿਟੀ ਕੁਛ ਹੋਰ। ਜਿਹੜੇ ਕਹਿੰਦੇ ਸੀ ਨਸ਼ਾ ਖਤਮ ਕਰਨਗੇ, ਆ 35 ਮੌਤਾਂ, 30 ਮੌਤਾਂ ਤਾਂ ਮਜੀਠੇ 'ਚ ਹੋਈਆਂ, ਉਹਦੇ ਬਾਅਦ 5-6 ਹੋਰ ਹੋ ਗਈਆਂ ਸ਼ਰਾਬ ਨਾਲ, ਇਲੀਗਲ ਸੇਲ ਆਫ ਸ਼ਰਾਬ। ਇਸ ਲਈ ਹਰ ਚੀਜ਼ ਦੀ ਫੇਲ ਹੈ ਜੀ ਸਰਕਾਰ ਔਰ ਸਿਰਫ ਤੇ ਸਿਰਫ ਝੂਠ ਦੇ ਸਹਾਰੇ ਨਾਲ ਝੂਠ ਬੋਲ ਕੇ ਸਰਕਾਰ ਚਲਾਈ ਜਾ ਰਹੀ ਹੈ। ਸਰਕਾਰ ਚਲਾਉਣ ਦੀ ਨਾ ਮਨਸ਼ਾ ਹੈ, ਨਾ ਸੋਚ ਹੈ, ਨਾ ਕਨਵਿਕਸ਼ਨ ਹੈ, ਨਾ ਹਿੰਮਤ ਹੈ।
ਸਰ, ਪਿੰਡਾਂ ਦੇ ਵਿੱਚ ਨਸ਼ਾ ਮੁਕਤ ਯਾਤਰਾ ਚੱਲ ਰਹੀ ਜੀ, ਕੀ ਕਹਿਣਾ ਚਾਹੁੰਦੇ ਹੋ?
ਉਹ ਜਿਹੜੇ ਚਲਾਉਣ ਦੇ ਆ, ਪਹਿਲਾਂ ਉਹਨਾਂ ਦਾ ਟੈਸਟ ਕਰਾ ਲਓ। ਦੋ ਚਾਰਾਂ ਦਾ ਤਾਂ ਮੈਨੂੰ ਪਤਾ ਉਹਨਾਂ ਦਾ, ਉਹ ਰਾਤ ਸ਼ਾਮ ਨੂੰ ਸਾਰੇ ਹੀ ਕਹਿੰਦੇ ਥੱਕ ਗਏ, ਅੱਜ ਲਿਆਓ। ਮਤਲਬ ਇਸ ਲਈ ਠੀਕ ਹੀ ਠੀਕ ਹੈ ਜੀ। ਜੇ ਮੁਹਿੰਮ ਚਲਾਉਣ ਵਾਲਿਆਂ ਦਾ ਥੋੜ੍ਹਾ ਜਿਹਾ ਵੇਖੋ ਹੁਲੀਆ ਕੀ ਆ, ਉਹਨਾਂ ਦਾ ਹੀ ਟੈਸਟ ਕਰਾ ਲਓ। ਮੈਂ ਤਾਂ ਕਹਿੰਦਾ ਅੱਧੀ ਤਾਂ ਪੋਲ ਉੱਥੋਂ ਖੁੱਲ ਜਾਣੀ।
ਸਰ, ਲਾਅ ਐਂਡ ਆਰਡਰ ਦੀ ਗੱਲ ਕਰੀਏ ਤੇ ਅੱਜ ਵੀ ਇੱਕ ਇਨਕਾਊਂਟਰ ਅੰਮ੍ਰਿਤਸਰ ਦੇ ਵਿੱਚ ਸੁਲਤਾਨਵਿੰਡ ਰੋਡ ਤੇ ਹੋਇਆ। ਇਨਕਾਊਂਟਰ ਤੇ ਇਨਕਾਊਂਟਰ ਹੋ ਰਹੇ, ਪਰ ਜਿਨ੍ਹਾਂ ਦਾ ਇਨਕਾਊਂਟਰ ਹੁੰਦਾ ਤੇ ਜਾਂ ਜਿਹੜੇ ਫੜੇ ਜਾਂਦੇ ਐਸੇ ਮੁਹਿੰਮ ਦੇ ਤਹਿਤ, ਪਰ ਉਹ ਮੀਡੀਆ ਸਾਹਮਣੇ ਨਹੀਂ ਲੈ ਕੇ ਆਉਂਦੇ ਤੇ ਵੱਜਦੀ ਲੱਤ ਤੇ ਹੀ ਗੋਲੀ।
ਦੇਖੋ, ਕੱਲ੍ਹ ਪਰਸੋਂ ਦੀ ਮੈਂ ਇੱਕ ਵੀਡੀਓ ਵੇਖ ਰਿਹਾ ਸੀ ਭਗਵੰਤ ਮਾਨ ਦੀ, ਕਹਿੰਦਾ ਲਾਅ ਐਂਡ ਆਰਡਰ ਦੀ ਗੱਲ ਮਜੀਠੀਆ ਕਰਦਾ, ਹੋਰ ਕੌਣ ਕਰੂ? ਤੇਰੇ ਤੂੰ ਬਾਕੀ ਦੱਬਿਆ, ਮਜੀਠੀਆ ਤੇਰੇ ਤੋਂ ਦੱਬਦਾ ਨਹੀਂ। ਔਰ ਮੈਂ ਪੁੱਛਣਾ ਚਾਹੁੰਦਾ, ਤੇਰੇ ਰਾਜ ਵੇਲੇ ਅੱਜ ਹਾਲਾਤ ਇਹ ਹੋ ਗਏ ਆ ਕਿ ਰੋਜ਼ ਬੰਦਾ ਮਰਦਾ ਜੀ, ਕਿ ਕੀ ਲਾਅ ਐਂਡ ਆਰਡਰ ਠੀਕ ਆ? ਵੇਖੋ ਕਿੱਡਾ ਕਹਿੰਦਾ ਇੱਕ ਬੰਬ ਚੱਕਣ ਗਿਆ ਸੀਗਾ, ਗਰੀਬ ਬੰਦਾ ਮਰ ਗਿਆ। ਬੰਬ ਆਇਆ ਕਿੱਥੋਂ, ਇਹ ਤਾਂ ਦੱਸ ਦੇ ਨਾ। ਤੇ ਬੰਬ 18-20 ਬੰਬ ਚੱਲ ਪਏ ਆ ਥਾਣਿਆਂ ਤੇ, ਮੰਦਰਾਂ ਤੇ ਚਲਾਤੇ ਆ, ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਬਾਰਡਰ ਏਰੀਏ 'ਚ, ਤੂੰ ਸੁੱਤਾ।
ਇੱਕ ਕਾਉਂਸਲਰ ਤੇਰੇ ਹੁੰਦੇ ਹੋਏ ਸਿਟਿੰਗ ਕਾਉਂਸਲਰ ਮਾਰਤਾ ਗਿਆ ਦਿਨ ਦਿਹਾੜੇ ਗੁਰੂ ਘਰ ਤੋਂ ਬਾਹਰ ਨਿਕਲਦੇ ਸਾਰ, ਦਰਬਾਰ ਸਾਹਿਬ ਤੇ ਗੋਲੀ ਚੱਲ ਗਈ ਆ, ਸਿੱਧੂ ਮੂਸੇ ਵਾਲੇ ਦਾ ਮਰਡਰ ਹੋ ਗਿਆ, ਜਿਹੜਾ ਇੰਟੈਲੀਜੈਂਸ ਦਾ ਹੈੱਡਕੁਆਟਰ ਆ ਉੱਥੇ ਰਾਕੇਟ ਲਾਂਚਰ ਨਾਲ ਅਟੈਕ ਹੋ ਗਿਆ। ਤੇ ਇਹ ਕੇਸ ਮੂੰਹ ਨਾਲ ਕਹਿੰਦੇ ਕਿ ਲਾਅ ਐਂਡ ਆਰਡਰ ਠੀਕ ਆ। ਜਿਹੜੀ ਰੋਜ਼ ਦੀ ਫਿਰੌਤੀ ਆ ਜਾਂ ਰੋਜ਼ ਜਿਹੜਾ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ, ਉਹਦੀ ਤਾਂ ਗਿਣਤੀ ਕੋਈ ਨਹੀਂ ਰਹਿ ਗਈ ਹੈ ਮੇਰਾ ਵੀਰ। ਅੱਜ ਪੰਜਾਬ ਦਾ ਅਨਡਿਕਲੇਅਰਡ ਹਾਲਾਤ ਇਹ ਜਿਹੇ ਨੇ ਕਿ ਮੈਂ ਕਹਿੰਦਾ ਤਾਲਿਬਾਨੀ ਰੂਲ ਵੀ ਕਹਿ ਦਈਏ ਤੇ ਇਹ ਤੋਂ ਹਾਲਾਤ ਮਾੜੇ ਨੇ। ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਨਹੀਂ ਹੈ ਔਰ ਇੱਕ ਸਿਰਫ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ। ਜੇ ਸਰਕਾਰ ਇੰਨੀ ਕਾਮਯਾਬ ਹੈ ਹਰ ਫਰੰਟ ਤੇ, ਤੇ ਫਿਰ ਤਾਂ ਲੋਕਾਂ ਨੂੰ ਆਪ ਹੀ ਅੱਛ ਅੱਛ ਕਰ ਉੱਠਣਾ ਚਾਹੀਦਾ। ਫਿਰ ਤਾਂ ਮਤਲਬ ਇੰਡਸਟਰੀਅਲ ਗਰੋਥ, ਕਿਉਂਕਿ ਲਾਅ ਐਂਡ ਆਰਡਰ ਨਾਲ ਸਿੱਧੇ ਇਨਵੈਸਟਮੈਂਟ ਜੁੜੀ ਹੈ। ਜੇ ਲਾਅ ਐਂਡ ਆਰਡਰ ਸਹੀ ਹੈ ਤੇ ਲੋਕ ਇੱਥੇ ਆ ਕੇ ਨਿਵੇਸ਼ ਕਰਨਗੇ, ਮਗਰ ਜੇ ਲਾਅ ਐਂਡ ਆਰਡਰ ਮਾੜਾ ਹੈ ਤੇ ਲੋਕ ਇੱਥੋਂ ਭੱਜਣਗੇ। ਉਹ ਤਾਂ ਇੰਡਸਟਰੀ ਬਹਾਲ ਕਰ ਆਪਣੇ ਜ਼ਬਾਨੀ ਦੱਸਦੀ ਹੈ ਕਿ ਅਸੀਂ ਇੱਥੋਂ ਬਾਹਰ ਦੂਜੇ ਸੂਬਿਆਂ 'ਚ ਚਲੇ ਜਾਣਾ। ਕਿਉਂ? ਕਿਉਂਕਿ ਕਾਨੂੰਨ ਵਿਵਸਥਾ ਜ਼ੀਰੋ ਹੈ। ਹੁਣ ਕਿਸੇ ਨੂੰ ਜਿਹਨੂੰ ਆਪ ਹੀ ਸੁਰਤ ਨਾ ਹੋਵੇ, ਉਹਨੇ ਤਾਂ ਬਹੁਤ ਕੁਛ ਆਖੀ ਜਾਣਾ। ਕੱਲ੍ਹ ਪਰਸੋਂ ਮੈਂ ਵੇਖ ਰਿਹਾ ਸੀਗਾ, ਕਹਿੰਦਾ ਇਹ ਸੁਖਬੀਰ ਤੇ ਮਜੀਠੀਆ ਇਕੱਠੇ ਬਹਿ ਕੇ ਵੇਖਣ। ਉਹਨੂੰ ਕਹਾ ਸਾਡਾ ਫਿਕਰ ਛੱਡੋ, ਤੂੰ ਆਪਦੇ ਧੀ ਪੁੱਤ ਨਾਲ ਹੀ ਬਹਿ ਕੇ ਵਿਖਾ ਦੇ ਮੈਨੂੰ, ਸੀਰਤ ਨਾਲ ਤੇ ਦਿਲਸ਼ਾਨ ਨਾਲ। ਤੂੰ ਮੈਨੂੰ ਨਾ ਗੱਲਾਂ ਕਰੀਂ, ਕਿਉਂਕਿ ਮੈਂ ਨਾ ਤੇਰੇ ਤੋਂ ਦਬਦਾ ਨਾ ਮੈਂ ਦਬਣਾ। ਠੋਕ ਕੇ ਤੈਨੂੰ ਇਹੋ ਜਿਹੀ ਗੱਲ ਦਾ ਜਵਾਬ ਦਊਂਗਾ, ਫਿਰ ਅੱਗੇ ਭੱਜਦਾ ਫਿਰੇਗਾ ਮੇਰੇ ਅੱਗੇ। ਮਗਰ ਅਫਸੋਸ ਦੀ ਗੱਲ ਹੈ ਕਿ ਇੱਕ ਚੀਫ ਮਿਨਿਸਟਰ ਜਿਹਦਾ ਦਾਇਰਾ ਔਰ ਜਿਹਦਾ ਸੋਚ ਬੜੀ ਵਿਸ਼ਾਲ ਔਰ ਬੜੀ ਦਰਿਆ ਦਿਲੀ ਵਾਲੀ ਹੋਣੀ ਚਾਹੀਦੀ, ਤੰਗ ਦਿਲ ਬੰਦਾ ਔਰ ਉਹਦੇ 'ਚ ਫਸ ਕੇ ਰਹਿ ਗਿਆ। Instead of carrying the people along, instead of carrying opposition along, Har ਗੱਲ।